ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਰਾਮ ਸਰਨਦਾਸ ਤੇ ਪਿੰਡ ਕਿਲ੍ਹਾ ਨੌ, ਪ੍ਰੇਮੀ ਸੇਵਕ ਸਾਧ ਸੰਗਤ ਡੇਰਾ ਸੱਚਾ ਸੌਦਾ ਸਰਸਾ।
ਜੋ ਅੱਜ ਮਕਾਨ ਬਣਾ ਕੇ ਦਿੱਤਾ ਜਾ ਰਿਹਾ, ਕਿਸ ਵਿਸ਼ੇ ਨੂੰ ਲੈ ਕੇ ਬਣਾਇਆ ਜਾ ਰਿਹਾ?
ਇਹ ਜੀ ਪੂਜਨੀਕ ਹਜ਼ੂਰ ਪਿਤਾ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਜੀ ਦੇ ਪ੍ਰੇਰਣਾ ਦੇ ਦੁਆਰਾ, ਜੋ ਕਿ 167 ਕੰਮ ਮਾਨਵਤਾ ਭਲਾਈ ਦੇ ਕੰਮ ਕਰ ਰਹੇ ਹੈ, ਉਸੇ ਕੜੀ ਦੇ ਤਹਿਤ ਹੀ, ਆਸ਼ਿਆਨਾ ਮੁਹਿੰਮ ਦੇ ਤਹਿਤ ਇਹ ਜਿਹੜਾ ਪਰਿਵਾਰ ਹੈ, ਲੋੜਵੰਦ ਪਰਿਵਾਰ ਸੀ। ਇੱਕ ਤਾਂ ਇਹ ਬਜ਼ੁਰਗ ਹੈ, ਆ ਦੇਖ ਰਹੇ ਹੋ ਤੁਸੀਂ, ਆ ਵਾਕਰ ਦੇ ਉੱਤੇ ਤੁਰਦੇ ਆ, ਲੜਕਾ ਹੈ ਨਹੀਂ ਇਹਨਾਂ ਦੇ। ਤਾਂ ਉਸੇ ਆਸ਼ਿਆਨਾ ਮੁਹਿੰਮ ਦੀ ਤਹਿਤ ਤੇ ਇਹਨਾਂ ਨੂੰ ਮਕਾਨ ਪਿੰਡ ਕਿਲ੍ਹਾ ਨੌ ਦੀ ਸਾਧ ਸੰਗਤ 15 ਮੈਂਬਰ, ਭੰਗੀ ਦਾਸ ਜੋ ਪ੍ਰੇਮੀ ਸੇਵਕ 85 ਮੈਂਬਰ, ਸ਼ਾਸਤਰਾਮ ਜੀ ਗ੍ਰੀਨਵਿਲ ਫੋਰਸ, ਪੂਰੀ ਜਣੀ ਸਾਧ ਸੰਗਤ ਰਲ ਮਿਲ ਕੇ ਇਹ ਪੁਰਾਣਾ ਮਕਾਨ ਸੀ ਇਹਨਾਂ ਦਾ 18-20 ਸਾਲ ਪੁਰਾਣਾ, ਜੋ ਡਾਟਾਂ ਡਿੱਗਣ ਵਾਲੀਆਂ ਸੀਗੀਆਂ, ਕਿਸੇ ਵੀ ਟਾਈਮ ਮਤਲਬ ਕੋਈ ਹਾਦਸਾ ਵਾਪਰ ਸਕਦਾ ਸੀ। ਤਾਂ ਇਹਨਾਂ ਨੇ ਡੇਰਾ ਸੱਚਾ ਸੌਦਾ ਦੇ ਪ੍ਰੇਮੀਆਂ ਨਾਲ ਸੰਪਰਕ ਕੀਤਾ, ਤਾਂ ਫਿਰ ਸਾਧ ਸੰਗਤ ਨੇ ਦੇਖਿਆ ਵੀ ਇਹ ਕਮਰਾ ਬਣਾਉਣ ਦੇ ਯੋਗ ਹੈ, ਤਾਂ ਸਾਧ ਸੰਗਤ ਨੇ ਮਿਲ ਕੇ ਸਾਰੀ ਨੇ ਇਹ ਕਮਰਾ ਪੁਰਾਣੇ ਤੋਂ ਨਵਾਂ ਬਣਾਉਣ ਦਾ ਉਪਰਾਲਾ ਕੀਤਾ ਜੀ।
ਜੇਕਰ ਖਰਚ ਦੀ ਗੱਲ ਕੀਤੀ ਹੈ ਬਾਈ ਜੀ, ਇਹ ਖਰਚਾ ਜਿਹੜਾ ਤੁਸੀਂ ਸਾਧ ਸੰਗਤ ਨਹੀਂ ਕਰੋਗੇ ਕਿ ਇਹਨਾਂ ਨੇ ਕੁਝ ਕੀਤਾ ਗਿਆ?
ਨਹੀਂ, ਇਹਨਾਂ ਵੱਲੋਂ ਨਹੀਂ ਕੁਝ ਕੀਤਾ ਗਿਆ ਜੀ। ਸਾਧ ਸੰਗਤ ਵੱਲੋਂ ਕੁਝ ਇੱਟ ਹੋਰ ਮੰਗਵਾਈ ਗਈ, ਟਾਇਲ ਬੱਤਾ ਜਾਂ ਸੀਮੈਂਟ, ਟਰਾਲੀ ਰੇਤਾ, ਬੱਜਰੀ। ਤਾਂ ਸਾਨੂੰ ਤਾਂ ਗੁਰੂ ਜੀ ਵੱਲੋਂ ਇਹ ਪ੍ਰੇਰਣਾ ਹੈ ਕਿ ਤੁਸੀਂ ਉਸ ਘਰ ਦਾ ਜਿਹੜਾ ਚਾਹ ਪਾਣੀ ਦਾ ਖਰਚਾ ਵੀ ਨਹੀਂ ਕਰਾਉਣਾਗਾ, ਤਾਂ ਲੰਗਰ ਚਾਹ ਪਾਣੀ ਦਾ ਵੀ ਖਰਚਾ ਸਾਧ ਸੰਗਤ ਨੇ ਆਪ ਹੀ ਕੀਤਾ ਜੀ।
ਤੇ ਮਕਾਨ ਸ਼ੁਰੂ ਕਦੋਂ ਕੀਤਾ ਸੀ ਜੀ?
ਸ਼ੁਰੂ ਅੱਜ ਹੀ ਕੀਤਾ ਜੀ ਸੁਬਾਹ ਜੀ।
ਤੇ ਮੁਕੰਮਲ ਕਦੋਂ ਤੱਕ ਹੋ ਜਾਵੇਗਾ?
ਮੁਕੰਮਲ ਇਹ ਸ਼ਾਮ ਨੂੰ ਅੱਜ ਹੀ ਛੱਤ ਪੈ ਜਾਣੀ ਜੀ। ਤੇ ਪਹਿਲਾਂ ਜਿਹੜੀ ਢਾਉਣ ਤੇ ਦੋ ਕੁ ਦਿਨ ਲੇਬਰ ਲਾਈ ਸੀ। ਹਾਂਜੀ, ਉਹ ਸਾਧ ਸੰਗਤ ਨੇ ਢਾਹ ਕੇ ਇੱਟਾਂ ਉੱਟਾਂ ਸਾਫ਼ ਕੀਤੀਆਂ।
ਹਾਂਜੀ ਬਾਈ ਜੀ, ਕੀ ਨਾਮ ਹੈ ਜੀ?
ਬਾਈ ਜੀ, ਮੇਰਾ ਨਾਮ ਗੁਰਜੰਟ ਸਿੰਘ, 85 ਉਮਰ, ਪਿੰਡ ਨਵਾਂ ਕਿਲ੍ਹਾ ਦੀ।
ਅੱਜ ਜੋ ਮਕਾਨ ਬਣਾ ਕੇ ਦਿੱਤਾ ਜਾ ਰਿਹਾ, ਕਿਸ ਵਿਸ਼ੇ ਨੂੰ?
ਇਹ ਨਵੇਂ ਕਿਲ੍ਹੇ ਦੀ ਸਾਧ ਸੰਗਤ ਨੇ ਬਣਾ ਕੇ ਦੇ ਰਹੀ ਹੈ ਜੀ। ਬਾਕੀ ਸਾਰਾ ਬੋਲੀ ਇੱਥੇ ਪ੍ਰੇਮੀ ਸੇਵਕ ਨੇ।
ਕੀ ਇਹ ਲੋੜਵੰਦ ਸੀ?
ਲੋੜਵੰਦ ਪਰਿਵਾਰ ਸੀ, ਬਹੁਤ ਵਧੀਆ, ਬਹੁਤ ਲੋੜਵੰਦ ਸੀਗਾ ਜੀ। ਬਹੁਤ ਗਰੀਬ ਪਰਿਵਾਰ ਹੈ।
ਬੇਟਾ ਹੈ ਨਹੀਂ।
ਯਾਰ ਸਿੰਘ ਵਾਜੂ ਬਿਸ਼ਨ ਸਿੰਘ।
ਜੋ ਅੱਜ ਤੁਹਾਨੂੰ ਮਕਾਨ ਬਣਾ ਕੇ ਦਿੱਤਾ ਜਾ ਰਿਹਾ ਹੈ।
ਮਕਾਨ ਪ੍ਰੇਮੀ ਪਾਰਟੀ ਦੇਣ ਲੱਗੇ ਆ, ਆਪ ਐਂਡ ਹੋਏ ਖੜੇ ਆ, ਗਰੀਬ ਬੰਦੇ ਆ, ਬੜੀ ਮਦਦ ਕਰ ਰਹੇ ਆ।
ਕਿੰਨੇ ਬੱਚੇ ਹੈ ਜੀ ਤੁਹਾਡੇ?
ਕੋਈ ਬੱਚਾ ਨਹੀਂ ਹੈ, ਇੱਕ ਬੱਚਾ, ਉਹਦੀ ਸ਼ਾਦੀ ਹੋ ਚੁੱਕੀ ਹੈ, ਲੜਕੀ ਦੀ।
ਠੀਕ ਹੈ ਜੀ। ਤੇ ਕਿਸ ਤਰ੍ਹਾਂ ਦਾ ਅੱਜ ਮਹਿਸੂਸ ਕਰ ਰਹੇ ਹੋ?
ਅੱਜ ਦਾ ਪ੍ਰੋਗਰਾਮ ਮੇਰਾ ਬੜਾ ਖੁਸ਼ੀ ਹੈ, ਜਿਹੜਾ ਇਹ ਮੇਰਾ ਮਕਾਨ ਪਾ ਰਹੇ ਹੈ।
ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਕੀ ਨਾਮ ਹੈ ਤੁਹਾਡਾ?
ਗੁਰਮੇਲ ਸਿੰਘ ਜੀ।
ਜੋ ਅੱਜ ਮਕਾਨ ਬਣਾ ਕੇ ਦੇ ਰਹੇ ਹੋ, ਤੁਹਾਡੇ ਕੀ ਲੱਗਦੇ?
ਸਾਡੇ ਗਵਾਂਢੀ ਹੈ ਜੀ।
ਅੱਛਾ, ਡੇਰਾ ਸੱਚਾ ਸੌਦਾ ਵੱਲੋਂ ਜੋ ਇਹਨਾਂ ਨੂੰ ਅੱਜ ਮਕਾਨ ਬਣਾ ਕੇ ਦਿੱਤਾ ਜਾ ਰਿਹਾ, ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਮਦਦ ਕਰ ਰਹੇ ਆ ਡੇਰਾ ਸੱਚਾ ਸੌਦੇ ਵਾਲੇ ਜੀ। ਹਾਂਜੀ।
ਕੀ ਸੰਦੇਸ਼ ਦੇਣਾ ਚਾਹੁੰਦੇ ਲੋਕਾਂ ਨੂੰ?
ਸੰਦੇਸ਼ ਇਹੀ ਹੈ ਜੀ, ਡੇਰਾ ਪ੍ਰੇਮੀ ਬਹੁਤ ਸੇਵਾ ਕਰਦੇ ਆ ਜੀ, ਗਰੀਬਾਂ ਦੀ ਮਦਦ ਕਰਦੇ ਆ ਜੀ। ਇਹਨਾਂ ਦਾ ਸਾਥ ਦੇਣਾ ਚਾਹੀਦਾ ਜੀ ਪ੍ਰੇਮੀਆਂ ਦਾ ਜੀ।
ਹਾਂਜੀ ਭੈਣ ਜੀ, ਕੀ ਨਾਮ ਹੈ ਜੀ?
ਸ਼ਿੰਦਰਪਾਲ ਕੌਰ।
ਭੈਣ ਜੀ, ਜਿਸ ਤਰ੍ਹਾਂ ਅੱਜ ਇੱਥੇ ਮਕਾਨ ਬਣਾ ਕੇ ਦਿੱਤਾ ਜਾ ਰਿਹਾ, ਇਸ ਬਾਰੇ ਕੀ ਕਹਿਣਾ?
ਅਸੀਂ ਕਿ ਇਹੀ ਕਹਿਣਾ, ਜੋ ਸਾਡੇ ਗੁਰੂ ਜੀ ਨੇ ਸਿੱਖਿਆ ਦਿੱਤੀ, ਗਰੀਬਾਂ ਦੀ ਮਦਦ ਕਰਦੇ ਰਲ ਮਿਲ ਕੇ। ਸਾਰੀ ਸਾਧ ਸੰਗਤ ਆਪਸ ਵਿੱਚ ਪਿਆਰ ਮੁਹੱਬਤ ਨਾਲ ਰਲ ਮਿਲ ਕੇ ਸੇਵਾ ਕਰ ਰਹੀ ਹੈ। ਇਹ ਬਹੁਤ ਅਤੀ ਗਰੀਬ ਸੀਗੇ, ਕਮਰਾ ਇਹਨਾਂ ਦਾ ਡਿੱਗਣ ਵਾਲਾ ਸੀਗਾ ਜੀ। ਸਾਰੇ ਪ੍ਰੇਮੀਆਂ ਨੇ ਸੋਚਿਆ ਬਾਈ, 85 ਮੈਂਬਰਾਂ ਨੇ ਸਾਰੇ ਵੇਖਿਆ ਆ ਕੇ ਵੀ ਬੁਰਾ ਹਾਲ ਹੈ ਕਮਰੇ ਦਾ, ਕਦੋਂ ਵੀ ਡਿੱਗ ਸਕਦਾ, ਕਦੋਂ ਵੀ ਨਾ ਨੁਕਸਾਨ ਹੋ ਸਕਦਾ। ਇਸ ਕਰਕੇ ਸਾਰੀ ਸਾਧ ਸੰਗਤ ਨੇ ਰਲ ਮਿਲ ਕੇ ਇਹਨਾਂ ਦੀ ਮਦਦ ਕਰਕੇ ਇਹਨਾਂ ਨੂੰ ਕਮਰਾ ਬਣਾ ਕੇ ਦਿੱਤਾ ਜੀ।
ਕੀ ਜਿਸ ਤਰ੍ਹਾਂ ਜੋ ਖਰਚਾ ਹੋ ਰਿਹਾ ਹੈ ਸਾਰਾ?
ਖਰਚਾ ਸਾਰਾ ਸਾਧ ਸੰਗਤ ਨੇ, ਪਿੰਡ ਨਵਾਂ ਕਿਲ੍ਹਾ ਸਾਧ ਸੰਗਤ ਨੇ ਕੀਤਾ ਜੀ।
ਕੀ ਸੰਦੇਸ਼ ਦੇਣਾ ਚਾਹੁੰਦੇ?
ਬਸ ਸੰਦੇਸ਼ ਇਹੀ ਦੇਣਾ ਚਾਹੀਦਾ ਜੀ, ਜੋ ਵੀ ਗਰੀਬ ਪਰਿਵਾਰ ਹੈ, ਉਹਨਾਂ ਦੀ ਰਲ ਮਿਲ ਕੇ ਮਦਦ ਕਰੀ ਜਾਵੇ। ਕੋਈ ਵੀ ਕਿਸੇ ਵੀ ਗੁਰੂ ਪੀਰ ਨੂੰ ਮੰਨਣ ਵਾਲਾ ਹੈ, ਆਪਾਂ ਤਾਂ ਨੇ ਜਿਵੇਂ ਉਹਨਾਂ ਦੇ ਗੁਰੂ ਸਿੱਖਿਆ ਦਿੰਦੇ, ਉਹਨਾਂ ਸਿੱਖਿਆ ਤੇ ਚੱਲ ਕੇ ਗਰੀਬਾਂ ਦੀ ਮਦਦ ਕੀਤੀ ਜਾਵੇ।
ਕਿੰਨੇ ਬੱਚੇ ਸੀ? ਬੱਚੇ ਕਿੰਨੇ ਸੀ?
ਇਹਨਾਂ ਦੇ ਬੱਚੇ ਬੇਟੀਆਂ ਹੀ ਹੈ, ਬੇਟਾ ਹੈ ਨਹੀਂ ਗਾ ਜੀ, ਬਜ਼ੁਰਗ ਹੈ ਇਹ। ਕੰਮ ਕਰ ਇਹਨਾਂ ਤੋਂ ਹੋ ਨਹੀਂ ਰਿਹਾ ਆਪ। ਗੁੱਡੀ ਹੈ ਜੀ ਇਹਨਾਂ ਦੇ ਇਕੱਲੀ।